ਇੱਕ ਨਾ ਕਹਿੰਦੇ ਮਿੱਤਰਾਂ ਦਾ ਨਾਂ ਚੱਲਦਾ, ਸਾਡੇ ਨਾ ਸੁਧਾਰ ਆ ਜੀ ਆਪਣੇ ਲੁਧਿਆਣੇ ਜ਼ਿਲ੍ਹੇ 'ਚ, ਜਿਹੜਾ ਕਾਲਜ ਵਾਲਾ ਸੁਧਾਰ ਮਸ਼ਹੂਰ ਆ ਇਹ ਕਾਲਜ ਦੇ ਨਾਂ ਤੇ। ਤੇ ਇੱਥੇ ਆਪਣੇ ਭਰਾ ਹੋਣੀ, ਉਹਨਾਂ ਦੀ ਸਵੀਟ ਸ਼ਾਪ ਦੀ ਦੁਕਾਨ ਆ, ਮਿੱਤਰਾਂ ਦਾ ਨਾਂ ਚੱਲਦਾ ਵਾ। ਜੋ ਆਪਾਂ ਤੁਹਾਨੂੰ ਦਿਖਾਉਣੇ ਆ ਜੀ, ਬਾਹਲੀ ਘੈਂਟ ਗੱਲਬਾਤ ਆ। ਕੀ ਹਾਲ ਆ ਜੀ?
ਆਜੋ
ਕਿਵੇਂ ਉਹ ਮੈਂ ਹੁਣ ਉਧਰ ਦੀ। ਹਾਂ, ਪੂਰੀ ਇੱਕ ਨੰਬਰ ਗੱਲਬਾਤ ਆ, ਬੈਠਣ ਨੂੰ ਪੂਰਾ ਵਧੀਆ। ਤੇ ਇੱਧਰ ਏਸੀ ਵਾਲਾ ਫੈਮਿਲੀ ਹਾਲ ਆ, ਦਿਖਾਇਓ ਜੀ ਫੈਮਿਲੀ ਹਾਲ ਵੀ। ਇੱਧਰ ਤੁਸੀਂ ਬੈਠ ਸਕਦੇ ਹੋ ਫੈਮਿਲੀ ਦੇ ਨਾਲ ਆ ਕੇ, ਪੂਰਾ ਏਸੀ ਦਾ, ਪੂਰਾ ਠੰਡਾ ਠੰਡਾ ਜਮੀ ਕੂਲ ਕੂਲ। ਗਰਮੀਆਂ ਤਾਂ ਭੁੱਲ ਹੀ ਜਾਂਦਾ ਬੰਦਾ, ਕਿਉਂ ਜੀ ਰਿੰਕੂ ਜੀ? ਗਰਮੀਆਂ ਵੀ ਯਾਦ ਰਹਿੰਦੀਆਂ।
ਵਾਹ।
ਤੇ ਜਦੋਂ ਵੀ ਟਾਈਮ ਹੋਵੇ, ਜਦੋਂ ਵੀ ਖਾਣਾ ਪੀਣਾ ਹੋਵੇ ਤੇ ਆਪਾਂ ਮਿਲਦੇ ਆ ਵੀਰ ਨੂੰ, ਆਇਓ। ਹੋਰ ਜੀ ਕਾਇਮ ਆ ਸੀ?
ਕੀ ਹਾਲ ਹੈ ਜੀ ਵੀਰੇ?
ਪੂਰੇ ਵਧੀਆ।
ਠੀਕ ਠਾਕ ਜੀ, ਐਨ ਵਧੀਆ, ਬਹੁਤ ਵਧੀਆ।
ਭਰਾ ਜੀ ਆਪਣਾ, ਪੂਰੀ ਯਾਰੀ ਆ ਆਪਣੀ, ਤੇ ਤੁਹਾਡੀਆਂ ਸਿਫਤਾਂ ਹੁੰਦੀਆਂ ਸਾਡੇ ਪਿੰਡਾਂ ਕੰਨੀ ਵੀ ਚੀਜ਼ ਇੱਕ ਨੰਬਰ, ਇੱਕ ਨੰਬਰ ਹੀ ਰੱਖਿਓ।
ਧੰਨਵਾਦ ਜੀ, ਧੰਨਵਾਦ ਜੀ। ਇਹੀ ਚੀਜ਼ ਤੇ ਜ਼ੋਰ ਦੇਈਦਾ ਜੀ ਵੀਰੇ।
ਹਾਂ, ਕਿਉਂਕਿ ਨਾਮ ਬਣਾਉਣਾ ਬਹੁਤ ਔਖਾ, ਠੀਕ ਹੈ ਨਾ? ਕੁਆਲਿਟੀ ਆ, ਜਦੋਂ ਕੁਆਲਿਟੀ ਆਪਣੀ ਤੇ ਬੋਲਦੀ ਆ, ਫਿਰ ਅਗਲਾ ਆਪ ਜਾ ਕੇ ਕਹਿੰਦਾ ਯਾਰ ਉੱਥੇ ਜਾਓ, ਠੀਕ ਹੈ ਨਾ?
ਹਾਂਜੀ, 25 ਸਾਲ ਹੋ ਗਏ ਜੀ ਵੀਰੇ ਦੁਕਾਨ ਕੀਤੀ ਨੂੰ ਆਪਾਂ ਨੂੰ ਇੱਥੇ ਜੀ।
ਹਾਂ, ਮੈਨੂੰ ਪਤਾ, ਮੈਨੂੰ ਅਸੀਂ ਤਾਂ ਬਹੁਤ ਟਾਈਮ ਦੇ ਆਉਣੇ ਆ ਤੁਹਾਡੇ ਕੋਲੇ।
ਹਾਂਜੀ,
ਆਪਣੇ ਤਾਂ ਇੱਥੇ ਬੱਚੇ ਵੀ ਕਾਲਜ ਪੜ੍ਹਦੇ ਨੇ ਸੁਧਾਰ ਕਾਲਜ 'ਚ, ਤੇ ਉਹ ਵੀ ਆਉਂਦੇ ਆ।
ਸਹੀ ਗੱਲ ਹੈ
ਸਾਡਾ ਸਿੰਨਾ ਫਰੈਂਡ ਸਰਕਲ ਆ ਸਾਰਾ ਤੁਹਾਡੇ ਕੋਲੇ ਆਉਂਦਾ। ਤੇ ਮੈਂ ਕਿਹਾ ਚੱਲ ਯਾਰ ਆਪਣੇ ਜਿੰਨੇ ਵੀ ਚਾਹਣ ਵਾਲੇ ਇੱਧਰਲੇ ਇਲਾਕੇ ਦੇ ਜੁੜੇ ਹੋਏ ਨੇ, ਤੇ ਵੀ ਉਹਨਾਂ ਨੂੰ ਵੀ ਪਤਾ ਲੱਗ ਜਾਂਦਾ।
ਬਿਲਕੁਲ।
ਕਈ ਵਾਰ ਊਂ ਤਾਂ ਸਾਰੇ ਹੀ ਆਉਂਦੇ ਨੇ, ਪਰ ਸਾਡਾ ਵੀ ਫਰਜ਼ ਬਣਦਾ ਚੰਗੇ ਨੂੰ ਚੰਗਾ ਕਹਿਣ ਦਾ, ਹਨਾ ਵੀ ਇੱਕ ਨੰਬਰ ਚੀਜ਼ ਆ।
ਹਾਂਜੀ, ਸਾਰੇ ਹੀ ਆਉਂਦੇ ਬਿਲਕੁਲ ਜੀ। ਧੰਨਵਾਦ।
ਨਹੀਂ ਅਸੀਂ ਜਿਵੇਂ ਸੱਜਣੋ ਆਪਾਂ ਅੱਗੇ ਗੱਲ ਕਰਦੇ ਹੁੰਦੇ ਆ ਵੀ ਬਾਹਰਲਾ ਖਾਣਾ ਘੱਟ ਖਾਵੋ, ਇਹ ਮੈਂ ਗੱਲ ਤਾਂ ਕਹਿਣ ਲੱਗਿਆ, ਮੇਰੀਆਂ ਕਈ ਵੀਡੀਓ 'ਚ ਇਹ ਕਹਿਣ ਆਉਂਦਾ ਵੀ ਬਾਹਰਲਾ ਖਾਣਾ ਘੱਟ ਖਾਵੋ, ਘਰ ਦਾ ਹੀ ਖਾਣਾ ਖਾਣਾ ਚਾਹੀਦਾ।
ਹਾਂਜੀ ਜੀ।
ਪਰ ਕਦੇ ਕਦੇ ਆਪਾਂ ਨੂੰ ਬਾਹਰ ਖਾਣਾ ਪੈਂਦਾ, ਤਾਂ ਫਿਰ ਇਹੋ ਜਿਹੇ ਸੱਜਣਾ ਕੋਲੇ ਆਓ ਤੇ ਤੁਹਾਨੂੰ ਇਹਦਾ ਐਡਰੈਸ ਆ ਸਾਰਾ ਆਪਾਂ ਉਹ ਇਹ ਵੀਡੀਓ 'ਚ ਲਾਈ ਦੇਣਾ ਵਾ। ਤੇ ਥਿੰਦ ਦੇ ਨਾਂ ਤੇ ਆਪਣਾ ਜ਼ਿਆਦਾ ਮਸ਼ਹੂਰ ਆ, ਹਨਾ?
ਥਿੰਦ ਸਵੀਟ ਸ਼ਾਪ, ਹਾਂਜੀ, ਥਿੰਦ ਜੀ।
ਜ਼ਿਆਦਾ ਤਾਂ ਥਿੰਦ ਦੇ ਨਾਂ ਤੇ ਮਸ਼ਹੂਰ ਆ, ਤੇ ਨਹਿਰ ਤੋਂ ਇੱਧਰ ਰਾਏਕੋਟ ਵਾਲੀ ਸਾਈਡ ਤੇ। ਤੇ ਬਾਕੀ ਆ ਸਾਰਾ ਦਿਖਾ ਦਿਓ ਜੀ ਮਾੜਾ ਜਿਹਾ, ਮੈਂ ਕਹਿੰਦੇ ਮੂੰਹ 'ਚ ਪਾਣੀ ਆਉਣ ਲੱਗ ਜਾਵੇ ਵੀਡੀਓ ਦੇਖਣ ਵਾਲਿਆਂ ਦੇ ਵੀ, ਹੈ ਫੇਰ ਹੀ ਗੱਲ ਬਣੂਗੀ।
ਹਾਂਜੀ, ਬਿਲਕੁਲ ਜੀ, ਬਿਲਕੁਲ ਵੀਰ ਜੀ।
ਹੈਂ, ਹੋਰ ਪੂਰਾ ਵਧੀਆ ਚੱਲ ਜਾਂਦਾ ਸੇਵਾ ਯਾਰ, ਪਹਿਲਾਂ ਦਰਸ਼ਨ ਹੋਏ ਹੈ।
ਹੋਰ ਦੱਸੋ ਕੀ ਸੇਵਾ ਕਰੀਏ?
ਹਾਂ, ਪੂਰੇ ਵਧੀਆ।
ਠੀਕ ਠਾਕ ਹੈ ਜੀ।
ਦਿਖਾ ਦਿਓ ਜੀ, ਦਿਖਾ ਦਿਓ, ਸਾਰਾ ਦਿਖਾ ਦਿਓ, ਫੇਰ ਸਵਾਦ ਆਊ ਵੀਡੀਓ ਪਾਈ ਦਾ, ਜਦੋਂ ਮੂੰਹ 'ਚ ਪਾਣੀ ਆਉਣ ਲੱਗ ਗਿਆ ਵੀਡੀਓ ਦੇਖਣ ਵਾਲਿਆਂ ਦੇ। ਕਿਉਂ ਬਾਕੀ ਸਾਡਾ
ਇਹਦਾ ਵੀਰੇ ਬੰਦਾ ਜਿੰਨਾ ਮਰਜ਼ੀ ਕਹਿ ਲਵੇ, ਪਰ ਇਹ ਜਦੋਂ ਆ ਕੇ ਬੰਦਾ ਦੇਖਦਾ ਫੇਰ ਨਹੀਂ ਮਿੱਠੇ ਬਿਨਾਂ ਰਿਹਾ ਜਾਂਦਾ ਜੀ।
ਹਾਂ ਸਹੀ ਗੱਲ ਹੈ, ਹਾਂ ਨਹੀਂ ਰਿਹਾ ਜਾਂਦਾ ਜੀ, ਨਹੀਂ ਰਿਹਾ ਜਾਂਦਾ।
ਘਰੇ ਬੰਦਾ ਜਿੰਨਾ ਮਰਜ਼ੀ ਕਹੀ ਜਾਵੇ।
ਕਿਉਂਕਿ ਬਾਕੀ ਕੁਆਲਿਟੀ ਦੇ ਜਿਹੜੀ ਹੁੰਦੀ ਹੈ, ਦੇਖੋ ਨਾ ਅੱਜ ਕੱਲ ਚੱਲ ਪਿਆ ਕੰਮ ਪੈਸੇ ਦਾ ਮੁੱਖ, ਵੀ ਪੈਸਾ ਉਹਦੇ 'ਚ ਫਿਰ ਲੋਕ ਆਪਾਂ ਵੀਡੀਓ ਵੀ ਦੇਖਦੇ ਹਾਂ ਕਿੰਨੀਆਂ, ਵੀ ਸਫਾਈ ਨਹੀਂ ਰੱਖਣੀ ਲੋਕਾਂ ਨੇ, ਠੀਕ ਹੈ ਜੀ, ਕੁਆਲਿਟੀ ਮਾੜੀ, ਸਮਾਨ ਮਾੜਾ ਮਾੜਾ ਵਰਤਣਾ।
ਹਾਂਜੀ, ਪੈਸੇ ਦਾ ਬਹੁਤ ਦੇਖੀ ਦੀਆਂ ਜੀ ਵੀਰੇ, ਬਹੁਤ। ਹਾਂਜੀ,
ਤੇ ਇਹਨਾਂ ਦਾ ਹਰ ਟਾਈਮ ਚੈਲੰਜ ਜੀ, ਜਦੋਂ ਮਰਜ਼ੀ ਆ ਕੇ ਸਾਹਮਣੇ ਬਣਦਾ ਸਾਰਾ ਕੁਝ, ਸਾਰਾ ਕੁਝ A to Z ਸਾਹਮਣੇ ਬਣਦਾ, ਬਿਲਕੁਲ ਦੇਖ ਸਕਦੇ ਹੋ ਆ ਕੇ।
ਜਦੋਂ ਜੀ ਜੀ ਜੀ, ਸਾਰਾ ਵੀਰੇ ਪੂਰੀ ਸਫਾਈ ਨਾਲ ਜੀ, ਸਾਰੇ ਕਾਰਖਾਨੇ 'ਚ ਵੀ ਟਾਈਲਾਂ ਲੱਗੀਆਂ ਹੋਈਆਂ, ਕਿਤੇ ਵੀ ਕੋਈ ਕਿਸੇ ਦੀ ਕਮੀ ਨਹੀਂ ਛੱਡੀ ਕਿਸੇ ਪਾਸੇ।
ਓਕੇ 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 ਓਕੇ। ਤੇ ਵੀ ਦੇਖੋ, ਆਇਓ ਜਰੂਰ, ਪਹੁੰਚੋ ਇੱਕ ਵਾਰੀ ਇੱਥੇ ਫਿਰ ਮਤਲਬ।
ਧੰਨਵਾਦ।